ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਭਰਾਵੋ, ਆਪਣੇ ਕਬੂਤਰਾਂ ਦਾ ਵੀਰੇ ਖਾਸ ਧਿਆਨ ਰੱਖੋ ਹੁਣ। ਤੇ ਵੀਰੇ ਵਾਇਰਸ ਬਹੁਤ ਚੱਲਿਆ ਹੋਇਆ। ਤੇ ਇੱਕ ਭਰਾ ਦਾ ਆਪਾਂ ਨੂੰ ਫੋਨ ਆਇਆ ਸੀ ਵੀਰੇ, ਤੇ ਉਹਦਾ ਇੱਕ ਦਿਨ ਨਾ ਪਹਿਲਾਂ ਕਬੂਤਰ ਘੁੰਗਣੀ ਜਿਹੀ ਮਾਰ ਕੇ ਬੈਠਾ ਸੀਗਾ ਤੇ ਹਰੀ ਬਿੱਠ ਮਾਰੀ ਸੀ ਕਬੂਤਰ ਨੇ। ਤੇ ਚੱਲ ਉਹਨੇ ਹਰੀ ਬਿੱਠ ਮਾਰੀ ਸੀ, ਕਹਿੰਦਾ ਵੀਰੇ ਮੈਂ ਯਾਰ YouTube ਤੋਂ ਦੇਖ ਕੇ ਵੀਰੇ, ਕਹਿੰਦਾ ਵੀ ਮੈਂ ਯਾਰ ਦਵਾਈ ਲਿਆ ਕੇ ਦੇਤੀ। ਤੇ ਕਹਿੰਦਾ ਯਾਰ ਵੀਰੇ ਉਦੋਂ ਮਗਰੋਂ ਕਹਿੰਦਾ ਮੇਰੇ ਯਾਰ ਸਾਰੇ ਕਬੂਤਰ ਬਿਮਾਰ ਹੋ ਗਏ ਯਾਰ, ਕਹਿੰਦਾ ਵੀ ਸਾਰੇ ਕਬੂਤਰ ਕਹਿੰਦਾ ਦੋ ਕੱਲ੍ਹ ਵਿਚਾਰੇ ਦੇ ਮਰ ਗਏ ਤੇ ਬਾਕੀ ਕਹਿੰਦਾ ਯਾਰ ਮੇਰੇ ਇਕੱਠੇ ਹੋਏ ਬੈਠੇ ਨੇ। ਤੇ ਭਰਾਵੋ, ਹੁਣ ਆਪਾਂ ਦੇਖ ਲੈਂਦੇ ਹਾਂ YouTube ਦੇ ਉੱਤੇ ਬਈ ਕਬੂਤਰ ਕਿਸੇ ਦਾ ਵੀ ਐਂ ਇਕੱਠਾ ਹੋਇਆ ਬੈਠਾ, ਤੇ YouTube 'ਤੇ ਦੇਖਦੇ ਹਾਂ ਵੀਰੇ, ਉੱਕਣੇ ਚੱਕ ਕੇ ਆਪਾਂ ਦਵਾਈ ਦੇ ਦਿੰਦੇ ਹਾਂ। ਆਪਾਂ ਇਹ ਨਹੀਂ ਦੇਖਦੇ ਵੀ ਜਾਨਵਰ ਦੇ ਵਿੱਚ ਕੀ ਫਾਲਟ ਆ। ਤੇ ਵੀਰੇ ਮਾੜਾ ਜਿਹਾ ਯਾਰ ਦੇਖ ਲਿਆ ਕਰੋ ਕਬੂਤਰਾਂ ਨੂੰ ਵੀ ਵੀ ਕੀ ਕੀ ਬਿਮਾਰੀ ਆ, ਜਾਂ ਤਾਂ ਕਿਸੇ ਨੌਲੇਜ ਵਾਲੇ ਬੰਦੇ ਨੂੰ ਪੁੱਛ ਲਿਆ ਕਰੋ ਯਾਰ ਵੀ ਇੱਕਣ ਵੀਰੇ YouTube ਤੋਂ ਦੇਖ ਕੇ ਦਵਾਈਆਂ ਨਾ ਦਿਓ ਵੀਰੇ, ਫਿਰ ਵਾਧਾ ਵਾਧਾ ਯਾਰ। ਹੁਣ ਉਹਦੇ ਸਾਰੇ ਕਬੂਤਰ ਬਿਮਾਰ ਹੋਏ ਪਏ ਨੇ ਵਿਚਾਰੇ ਦੇ। ਤੇ ਅੱਜ ਯਾਰ ਉਹਨੂੰ ਵਿਚਾਰੇ ਨੂੰ ਦਵਾਈਆਂ ਦੱਸੀਆਂ ਨੇ ਵੀਰੇ ਯਾਰ, ਦੇਖਦੇ ਹਾਂ ਜੇ ਵਿਚਾਰੇ ਦੇ ਯਾਰ ਜਾਨਵਰ ਬਚ ਜਾਣ। ਇੱਕ ਐਂ ਆ ਵੀਰੇ, ਜਾਂ ਤੁਹਾਨੂੰ ਪਤਾ ਹੀ ਆ ਵੀ ਜ਼ਿਆਦਾ ਜਾਨਵਰ ਡਾਊਨ ਹੋ ਜਾਣ ਵੀਰੇ, ਫੇਰ ਬਹੁਤ ਔਖਾ ਹੁੰਦਾ। ਜਦ ਆਪਾਂ ਮੌਕੇ 'ਤੇ ਜਾਨਵਰ ਸਾਂਭ ਲੈਂਦੇ ਹਾਂ ਨਾ, ਉਹ ਗੱਲ ਵੀਰੇ ਹੋਰ ਹੁੰਦੀ ਆ। ਹੁਣ ਆਪਾਂ ਆਪਣੇ ਕਬੂਤਰਾਂ ਦੇ ਵਿੱਚ ਰਹਿੰਦੇ ਹਾਂ ਤੇ ਰੋਜ਼ ਆਪਦੇ ਕਬੂਤਰਾਂ 'ਤੇ ਧਿਆਨ ਦਿਆ ਕਰੋ ਵੀ ਮੇਰਾ ਕਬੂਤਰ ਵੀ ਖੁੱਡੇ ਦੇ ਵਿੱਚ ਸੁਸਤ ਤਾਂ ਨਹੀਂ ਬੈਠਾ ਹੈਗਾ। ਜੇ ਤੁਹਾਡੇ ਖੁੱਡੇ ਦੇ ਵਿੱਚ ਕੋਈ ਕਬੂਤਰ ਸੁਸਤ ਬੈਠਾ ਜਾਂ ਤਾਂ ਹਰੀਆਂ ਬਿੱਠਾਂ ਮਾਰਦਾ ਵੀਰੇ, ਇੱਕ ਐਨਰੋਸਿਨ ਆਉਂਦੀ ਆ ਵੀਰੇ, ਮੈਂ ਤੁਹਾਨੂੰ ਉਹਦੀ ਮੈਂ ਫੋਟੋ ਵੀ ਪਾਉਣਾ, ਇੱਕ ਮਿੰਟ। ਹਾਂਜੀ ਬਾਈ, ਇਹ ਆਪਣੇ ਐਨਰੋਸਿਨ ਹੁੰਦੀ ਹੈ ਜੀ ਇਹ, ਤੇ ਦੇਖ ਲਓ ਵੀਰੇ ਧਿਆਨ ਨਾਲ, ਐਨਰੋਸਿਨ ਤੁਸੀਂ ਕਹਿ ਸਕਦੇ ਹੋ ਜਾ ਕੇ ਮੈਡੀਕਲ ਸਟੋਰ 'ਤੇ। ਤੇ ਵੀਰੇ ਪਾਉਣੀ ਕਿਵੇਂ ਆ ਇਹ? ਜਿਵੇਂ ਤੁਸੀਂ ਮਹੀਨੇ ਦੇ ਵਿੱਚ ਨਾ ਵੀਰੇ ਇੱਕ ਅੱਧੀ ਵਾਰ ਇਹ ਪਿਲਾ ਦਿਆ ਕਰੋ। ਤੇ ਜਿਵੇਂ ਅੱਜ ਕੁੰਡੀ ਦੇ ਵਿੱਚ ਤੁਸੀਂ ਇਹਦਾ ਇੱਕ ਢੱਕਣ ਪਾਤਾ, ਤਾਂ ਦੂਜੇ ਦਿਨ ਤੁਸੀਂ ਪਾਣੀ ਬਦਲਣਾ ਨਹੀਂ ਹੈਗਾ। ਜੇ ਪਾਣੀ ਘੱਟ ਹੋਊਗਾ ਤਾਂ ਉਹਦੇ ਵਿੱਚ ਕੁੰਡੀ ਦੇ ਵਿੱਚ ਕਿਸੇ ਭਾਂਡੇ ਨਾਲ ਪਾਣੀ ਹੋਰ ਪਾ ਦਿਓ ਜੀ ਉਹਦੇ ਵਿੱਚ। ਤੇ ਦੂਜੇ ਦਿਨ ਤੁਸੀਂ ਪਾਣੀ ਬਦਲਣਾ ਨਹੀਂ, ਉੱਕਣੇ ਰੱਖਣਾ, ਤੇ ਤੀਜੇ ਦਿਨ ਬਾਈ ਡੋਲ੍ਹਣਾ ਪਾਣੀ ਉਹਦਾ, ਇਹ ਚੀਜ਼ ਦਾ। ਤੇ ਉਦੋਂ ਮਗਰੋਂ ਵੀਰੇ ਤੁਸੀਂ ਆਪਣੇ ਬਿਮਰੈਲ ਹੁੰਦੀ ਆ, ਤੇ ਬਿਮਰੈਲ ਪਾ ਸਕਦੇ ਹੋ ਵੀਰੇ ਕਬੂਤਰਾਂ ਨੂੰ। ਬਿਮਰੈਲ ਪਾਈ ਚੱਲੋ ਵੀਰੇ ਕਬੂਤਰਾਂ ਨੂੰ, ਤਿੰਨ ਦਿਨ ਉਹ ਪਾ ਦਿਓ ਵੀਰੇ, ਤੁਹਾਡੇ ਕਬੂਤਰ ਠੀਕ ਹੋ ਜਾਣਗੇ। ਜੇ ਕਿਸੇ ਭਰਾ ਦੇ ਵੀ ਕਬੂਤਰ ਵੀਰੇ ਹੁਣ ਤੁਹਾਨੂੰ ਲੱਗਦਾ ਵੀ ਖੁੱਡੇ ਦੇ ਵਿੱਚ ਇਕੱਠੇ ਜਿਹੇ ਹੋਏ ਬੈਠੇ ਨੇ, ਸੁਸਤ ਜਿਹੇ ਬੈਠੇ ਨੇ, ਜਾਂ ਤੁਹਾਡੇ ਕਬੂਤਰ ਹਰੀਆਂ ਬਿੱਠਾਂ ਕਰਦੇ ਨੇ, ਤੇ ਵੀਰੇ ਖਾਸ ਧਿਆਨ ਰੱਖੋ ਕਬੂਤਰਾਂ ਦਾ। ਤੇ ਜੇ ਤੁਹਾਡਾ ਇੱਕ ਕਬੂਤਰ ਵੀ ਖੁੱਡੇ ਦੇ ਵਿੱਚ ਬਿਮਾਰ ਹੋ ਗਿਆ, ਅਵਲ ਤਾਂ ਵੀਰੇ ਉਹਨੂੰ ਸਾਈਡ 'ਤੇ ਕਰ ਲਓ, ਨਹੀਂ ਤਾਂ ਤੁਹਾਡੇ ਸਾਰੇ ਕਬੂਤਰ ਬਿਮਾਰ ਹੋ ਜਾਣੇ ਨੇ। ਜਿਹੜੀ ਆਪਾਂ ਤੁਹਾਨੂੰ ਵੀਰੇ ਐਨਰੋਸਿਨ ਦੱਸੀ ਆ, ਇਹ ਤੁਸੀਂ ਮਹੀਨੇ ਦੇ ਵਿੱਚ ਸਿਰਫ ਇੱਕ ਵਾਰੇ ਪਾਉਣੀ ਆ। ਇਹ ਇਹਦਾ ਵੀਰੇ ਫਾਇਦਾ ਇਹ ਆ ਵੀ ਤੁਹਾਡੇ ਕਬੂਤਰਾਂ ਦੇ ਵਿੱਚ ਕੋਈ ਇਨਫੈਕਸ਼ਨ ਨਹੀਂ ਹੋਊਗੀ, ਤੁਹਾਡੇ ਕਬੂਤਰ ਤੰਦਰੁਸਤ ਰਹਿਣਗੇ, ਕੋਈ ਵਾਇਰਸ ਨਹੀਂ ਆਊਗਾ ਵੀਰੇ। ਜੇ ਉਦੋਂ ਇੱਕ ਵਾਰ ਬਿਮਾਰੀ ਪੈ ਗਈ ਦੋਸਤੋ, ਫਿਰ ਉਦੋਂ ਮਗਰੋਂ ਚਾਹੇ ਤੁਸੀਂ ਜਿੰਨੀਆਂ ਮਰਜ਼ੀ ਦਵਾਈਆਂ ਦੇਈ ਜਾਓ, ਫਿਰ ਵਾਧਾ ਵਧੀ ਜਾਂਦਾ ਜੀ ਜਾਨਵਰਾਂ ਦਾ।
ਜਾਣੀ ਆਪਣਾ ਮੌਕਾ ਮੌਕੇ ਤੇ ਵੀਰੇ ਕਬੂਤਰ ਸਾਂਭੋ। ਇੱਕ ਵੀਰੇ ਯਾਰ ਜਿਹੜੇ ਭਰਾਵਾਂ ਨੇ ਯਾਰ ਅਨਸੋਟੇ ਦਾ ਟੀਕਾ ਕਬੂਤਰਾਂ ਨੂੰ ਨਹੀਂ ਪਿਲਾਇਆ ਨਾ, ਤੇ ਉਹ ਜ਼ਰੂਰ ਵੀਰੇ ਯਾਰ ਅਨਸੋਟੇ ਦਾ ਟੀਕਾ ਵੀਰੇ ਜ਼ਰੂਰ ਕਬੂਤਰਾਂ ਨੂੰ ਪਿਲਾਓ। ਤੇ ਜੇ ਤੁਸੀਂ ਵੀਰੇ ਤੰਦਰੁਸਤ ਕਬੂਤਰਾਂ ਨੂੰ ਯਾਰ ਟੀਕਾ ਪਿਲਾਓਗੇ ਨਾ, ਤਾਂ ਤੁਹਾਡੇ ਸਾਲ ਕਬੂਤਰਾਂ ਨੂੰ ਵੀਰੇ ਕੋਈ ਵਾਇਰਸ ਨਹੀਂ ਆਉਂਦਾ। ਤੇ ਕੋਈ ਜਿਵੇਂ ਹੁਣ ਹਰੀਆਂ ਬਿੱਠਾਂ ਮਾਰਨ ਲੱਗ ਜਾਂਦੇ ਨੇ ਕਬੂਤਰ, ਐਂ ਇਕੱਠੇ ਜਿਹੇ ਹੋ ਕੇ ਬੈਠਣ ਲੱਗ ਜਾਂਦੇ ਨੇ ਵੀਰੇ, ਕੋਈ ਵਾਇਰਸ ਨਹੀਂ ਆਉਂਦਾ ਯਾਰ। ਆਪਣੇ ਕਹੇ ਤੇ ਵੀਰੇ ਅਨਸੋਟੇ ਦਾ ਟੀਕਾ ਜ਼ਰੂਰ ਲਿਆਓ ਯਾਰ। ਤੇ ਜਿਹੜੇ ਆਪਾਂ ਨੂੰ ਭਰਾ ਦੇਖਦੇ ਨੇ ਯਾਰ, ਆਪਾਂ ਖਾਸ ਉਹਨਾਂ ਲਈ ਇਹ ਵੀਡੀਓ ਬਣਾ ਰਹੇ ਹਾਂ। ਤੇ ਵੀਰੇ ਯਾਰ ਟੀਕਾ ਤੁਸੀਂ ਜ਼ਰੂਰ ਪਿਲਾਓ। ਆਪਾਂ ਤੁਹਾਨੂੰ ਵੀਡੀਓ ਵੀ ਪਾਈ ਹੋਈ ਹੈ ਯਾਰ ਵੀ ਕਿਵੇਂ ਟੀਕਾ ਪਿਲਾਉਣਾ ਵੀਰੇ। ਉਹ ਜਿਨ੍ਹਾਂ ਨੇ ਨਹੀਂ ਵੀਡੀਓ ਦੇਖੀ, ਆਪਾਂ ਦੁਬਾਰੇ ਦੱਸ ਦਿੰਦੇ ਹਾਂ ਵੀਰੇ। ਜਿਵੇਂ ਸਮਝ ਲਓ ਵੀਰੇ ਆਪਾਂ ਟੀਕਾ ਲੈ ਆਂਦਾ ਨਾ, ਜਾਂ ਡਾਕਟਰ ਤੋਂ ਤੁਸੀਂ ਲੈ ਕੇ ਆਉਂਦੇ ਹੋ, ਤਾਂ ਤੁਹਾਨੂੰ ਬਰਫ਼ ਦੇ ਵਿੱਚੇ ਪਾ ਕੇ ਦਿੰਦਾ ਵੀਰੇ ਟੀਕਾ ਉਹ ਪਹਿਲਾਂ ਹੀ। ਤੇ ਬਰਫ਼ ਦੇ ਵਿੱਚ ਤੁਹਾਨੂੰ ਪਾ ਕੇ ਦਊ ਤੇ ਘਰੇ ਲਿਆਓ ਵੀਰੇ, ਉਹਨੂੰ ਖੁੱਲ੍ਹੇ ਜਿਹੇ ਭਾਂਡੇ ਦੇ ਵਿੱਚ ਬਰਫ਼ ਦਾ ਕੌਲੀ ਰੱਖੋ, ਇੱਕ ਬਰਫ਼ ਦੀ ਕੌਲੀ ਇੱਕ ਬਰਫ਼ ਦੀ ਹੋਵੇ ਯਾਰ। ਉਹਦੇ ਵਿੱਚ ਨਾ ਟੀਕਾ ਇੱਕ ਸੀਸੀ ਜਿਹੀ ਹੁੰਦੀ ਆ ਵੀਰੇ, ਤੇ ਇੱਕ ਲਿਕੁਇਡ ਹੁੰਦਾ, ਇੱਕ ਪਾਊਡਰ ਜਿਹਾ ਹੁੰਦਾ, ਇੱਕ ਲਿਕੁਇਡ ਜਿਹਾ ਹੁੰਦਾ। ਉਹ ਦੋਏ ਚੀਜ਼ਾਂ ਵੀਰੇ ਤੁਸੀਂ ਉਹਦੇ ਬਰਫ਼ ਦੇ ਉੱਤੇ ਆਪਣੇ ਡੋਲ੍ਹ ਲੈਣੀਆਂ ਨੇ। ਤੇ ਉਦੋਂ ਮਗਰੋਂ ਵੀਰੇ ਉਹ ਜਦ ਬਰਫ਼ ਦੀ ਕੌਲੀ ਖੁਰ ਗਈ ਨਾ, ਉਦੋਂ ਮਗਰੋਂ ਉਹਦੇ ਵਿੱਚੋਂ ਤੁਸੀਂ ਉਹ ਇੱਕ ਸੀਸੀ ਭਰ ਲੈਣੀ ਆ। ਉਹ ਜਿਹੜਾ ਪਾਣੀ ਤਿਆਰ ਹੋ ਜਾਊਗਾ, ਉਹਨੂੰ ਘੋਲ ਲੈਣਾ ਸਮਾਰ ਕੇ, ਤੇ ਉਹ ਉਹਦੇ ਵਿੱਚ ਸੀਸੀ ਭਰ ਲੈਣੀ ਆ ਤੇ ਬਰਫ਼ ਭੰਨ ਕੇ ਹੋਰ ਵਿੱਚ ਧਰ ਲੈਣੀ ਆ ਉਹਦੇ। ਤੇ ਉਹ ਦਵਾਈ ਨੂੰ ਨਾ ਵੀਰੇ ਗਰਮ ਨਹੀਂ ਹੋਣ ਦੇਣਾ ਹੈਗਾ ਆਪਾਂ, ਜਾਣੀ ਠੰਡੀ ਹੀ ਰੱਖਣੀ ਆ ਵੀ ਬਰਫ਼ ਦੇ ਉੱਤੇ ਹੀ ਰੱਖਿਓ ਜ਼ਿਆਦਾਤਰ ਜਿੰਨਾ ਚਿਰ ਤੁਸੀਂ ਦਵਾਈ ਦਿੰਦੇ ਹੋ। ਚਾਹੇ ਯਾਰ ਤੁਹਾਡੇ ਕੋਲ ਘਰੇ ਦਸ ਕਬੂਤਰ ਨੇ, ਵੀਹ ਨੇ, ਪੰਜਾਹ ਨੇ, ਸੌ ਨੇ ਯਾਰ, ਜਿੰਨੇ ਮਰਜ਼ੀ ਹੋਣ, ਪੰਜ ਸੌ ਕਬੂਤਰ ਦੀ ਦਵਾਈ ਹੁੰਦੀ ਆ ਵੀਰੇ। ਖਾਸ ਧਿਆਨ ਰੱਖਣਾ ਆਪਾਂ ਇਹ ਵੀ ਪੰਜ ਸੌ ਕਬੂਤਰ ਤੋਂ ਘੱਟ ਦਵਾਈ ਨਹੀਂ ਬਣਾਉਣੀ ਹੈਗੀ। ਇੱਕ ਬੂੰਦ ਕਬੂਤਰ ਦੇ ਮੂੰਹ 'ਚ ਪਾ ਦਿਓ, ਦੋ ਪਾ ਦਿਓ ਵੀਰੇ ਅੱਖਾਂ 'ਚ, ਇੱਕ ਪਾ ਦਿਓ ਨੱਕ 'ਚ, ਤੇ ਕਬੂਤਰਾਂ ਨੂੰ ਕਰ ਕਰ ਇਹ ਕੰਮ ਛੱਡੀ ਚੱਲੋ। ਤੇ ਉਦੋਂ ਮਗਰੋਂ ਵੀਰੇ ਜਿਹੜਾ ਟੀਕਾ ਤੁਹਾਡਾ ਬਚ ਗਿਆ ਨਾ, ਤੇ ਉਹ ਟੀਕੇ ਨੂੰ ਵੀਰੇ ਕਿਤੇ ਟੋਆ ਪੱਟ ਕੇ ਦੱਬ ਦਿਓ। ਤੇ ਉਦੋਂ ਮਗਰੋਂ ਵੀਰੇ ਤੁਸੀਂ ਇਹ ਟੀਕੇ ਦਾ ਰਿਜ਼ਲਟ ਦੇਖਿਓ, ਤੇ ਤੁਹਾਡੇ ਕਬੂਤਰ ਵੀਰੇ ਸਾਲ ਭਰ ਕੋਈ ਬਿਮਾਰੀ ਨਹੀਂ ਪੈਂਦੀ ਹੈਗੀ, ਤੁਹਾਡੇ ਐਨ ਕਬੂਤਰ ਤੰਦਰੁਸਤ ਰਹਿਣਗੇ। ਕਦੇ ਨਾ ਛੇਤੀ ਜਿਵੇਂ ਹੁਣ ਤੁਹਾਡੇ ਕਿਸੇ ਕਬੂਤਰ ਨੂੰ ਮਾੜਾ ਮੋਟਾ ਸੋਕਾ ਲੱਗ ਜੂਗਾ ਤਾਂ ਸੋਕੇ ਦਾ ਤਾਂ ਹੱਲ ਹੋ ਜਾਂਦਾ, ਤੁਹਾਨੂੰ ਪਤਾ ਹੀ ਆ, ਆਪਾਂ ਕੋਈ ਨਾ ਕੋਈ ਚਾਹੇ ਜੈਨਫਲੌਕਸ ਓ ਜ਼ੈਡ ਦੀ ਗੋਲੀ ਦੇਤੀ ਜਾਂ ਆ ਪਾਵਰ ਜੈਲ ਦੇਤੀ, ਤੇ ਉਹ ਸੋਕੇ ਦਾ ਤਾਂ ਸੌ ਹੱਲ ਨੇ। ਪਰ ਜਿਹੜਾ ਵਾਇਰਸ ਹੋ ਜਾਂਦਾ ਨਾ ਵੀਰੇ, ਵਾਇਰਸ ਦਾ ਫਿਰ ਕੋਈ ਹੱਲ ਨਹੀਂ ਹੁੰਦਾ ਹੈਗਾ। ਤੁਸੀਂ ਜਿੰਨੀਆਂ ਮਰਜ਼ੀ ਦਵਾਈਆਂ ਦੇਈ ਚੱਲਿਓ ਤੇ ਕੋਈ ਕਬੂਤਰ ਨੂੰ ਫਰਕ ਨਹੀਂ ਪੈਣਾ ਵੀਰੇ ਉਹਦੇ ਨਾਲ। ਤੇ ਆਪਣੇ ਕਹੇ ਤੇ ਵੀਰੇ ਅਨਸੋਟੇ ਦਾ ਟੀਕਾ ਸਾਰੇ ਭਰਾ ਯਾਰ ਆਪਣੇ ਜ਼ਰੂਰ ਪਿਲਾਓ ਯਾਰ ਲਿਆ ਕੇ ਕਬੂਤਰਾਂ ਨੂੰ। ਤੇ ਜਿਨ੍ਹਾਂ ਦੇ ਭਰਾਵਾਂ ਦੇ ਖਾਸ ਕਰਕੇ ਤੰਦਰੁਸਤ ਕਬੂਤਰ ਨੇ ਯਾਰ, ਉਹ ਲਿਆ ਕੇ ਪਿਲਾਓ ਯਾਰ ਵੀਰੇ ਕਬੂਤਰਾਂ ਨੂੰ। ਇਹ ਸਾਲ ਸਾਲ ਦਾ ਹੁੰਦਾ ਵੀਰੇ ਟੀ ਟੀਕਾ ਇਹ। ਤੇ ਜਿਵੇਂ ਹੁਣ ਤੋਂ ਜਿਹੜੇ ਭਰਾ ਬਾਜ਼ੀਆਂ ਛੱਡਦੇ ਨੇ, ਉਹ ਭਰਾ ਇਹ ਚੀਜ਼ ਦਾ ਧਿਆਨ ਰੱਖਣ ਵੀ ਛੇ ਮਹੀਨੇ ਛੇ ਸੱਤ ਮਹੀਨੇ ਪਹਿਲਾਂ ਟੀਕਾ ਪਿਲਾਇਆ ਜਾਵੇ ਬਾਜ਼ੀਆਂ ਤੋਂ ਇਹ।
ਕਿਉਂਕਿ ਵੀਰੇ ਇਹਦੇ ਨਾਲ ਸਿਰਫ ਇਹ ਗੱਲ, ਹੁਣ ਜਿਵੇਂ ਆਪਣੇ ਕਬੂਤਰਾਂ ਨੂੰ ਵੀਰੇ ਵਾਇਰਸ ਪੈ ਗਿਆ ਸੀ, ਤੁਹਾਨੂੰ ਪਤਾ ਹੀ ਆ ਕਿੰਨਿਆਂ ਕਿੰਨੇ ਕਬੂਤਰ ਗਰਦਨਾਂ ਘੁਮਾਉਂਦੇ ਸੀ ਵਿਚਾਰੇ, ਕਿੰਨੇ ਬਿਮਾਰ ਹੋਏ ਨੇ, ਆਪਾਂ ਕਿਹੋ ਜਿਹੇ ਕੰਮ ਚੋਂ ਨਿਕਲੇ ਆ ਵੀਰੇ। ਪਰ ਆਪਾਂ ਵੀਰੇ ਦੂਜੇ ਮਹੀਨੇ ਜਾ ਕੇ ਬਾਜ਼ੀਆਂ ਛੱਡਣੀਆਂ ਸ਼ੁਰੂ ਕਰਤੀਆਂ ਸੀਗੀਆਂ ਕਬੂਤਰਾਂ ਦੀਆਂ। ਬੇਸ਼ੱਕ ਵੀਰੇ ਆਪਣੇ ਕਬੂਤਰ ਬਾਜ਼ੀਆਂ 'ਤੇ ਜ਼ੋਰ ਨਹੀਂ ਲਾਉਂਦੇ ਹੈਗੇ, ਪਰ ਆਪਣੇ ਕਬੂਤਰ ਇਹ ਨਹੀਂ ਹੈਗਾ ਵੀਰੇ ਕੋਈ ਮਰਿਆ ਨਹੀਂ ਗਾ ਕਬੂਤਰ। ਜਿੰਨੇ ਵੀ ਬਿਮਾਰੀ ਵਾਲੇ ਕਬੂਤਰ ਨੇ ਆਪਣੇ ਖੁੱਡਿਆਂ ਦੇ ਵਿੱਚ ਬੈਠੇ ਨੇ ਵੀਰੇ, ਕੋਈ ਗੱਲ ਨਹੀਂ, ਅੱਜ ਨਹੀਂ ਤਾਂ ਕੱਲ੍ਹ ਨੂੰ ਠੀਕ ਹੋ ਜਾਣਗੇ। ਆਪਾਂ ਬਾਈ ਕਬੂਤਰਾਂ ਨੂੰ ਪਿਆਰ ਕਰਦੇ ਹਾਂ, ਇਹ ਗੱਲ ਨਹੀਂ ਹੈਗੀ ਵੀ ਜੇ ਬਿਮਾਰ ਹੋ ਗਏ ਕਬੂਤਰ ਚੱਕ ਕੇ ਕਿਤੇ ਸਿੱਟਿਆ ਹੋ ਜਾਂ ਕਿਸੇ ਨੂੰ ਖੇਹ ਖਵਾਹ ਖਰਾਬ ਕਰ ਦਿਓ। ਆਪਾਂ ਨੂੰ ਬਾਈ ਦਿਲੋਂ ਸ਼ੌਂਕ ਆ, ਆਪਾਂ ਕਦੇ ਕੋਈ ਕਬੂਤਰ ਚੱਕ ਕੇ ਸੱਟ ਕੇ ਨਹੀਂ ਆਉਂਦਾ, ਆਪਦੇ ਖੁੱਡੇ 'ਚ ਰੱਖੀਦਾ। ਜੇ ਕਿਸੇ ਭਰਾ ਦੇ ਯਾਰ ਕਬੂਤਰ ਨੂੰ ਵਾਇਰਸ ਆ ਵੀ ਗਿਆ, ਹੁਣ ਆਪਾਂ ਮੰਨ ਲਿਆ ਵੀ ਕਿਸੇ ਭਰਾ ਦੇ ਕਬੂਤਰ ਬਿਮਾਰ ਹੋਏ ਹੋਏ ਨੇ, ਹਰੀਆਂ ਬਿੱਠਾਂ ਮਾਰਦੇ ਨੇ, ਪਾਣੀ ਵਾਲੀਆਂ ਬਿੱਠਾਂ ਮਾਰਦੇ ਨੇ, ਸ਼ੁਰੂਆਤ ਇਹ ਹੁੰਦੀ ਹੈ ਵੀਰੇ ਇਹ, ਜਾਂ ਤੁਹਾਡੇ ਕਬੂਤਰਾਂ ਦੀਆਂ ਅੱਖਾਂ ਆਈਆਂ ਹੋਈਆਂ ਨੇ, ਇਹ ਬਿਮਾਰੀ ਦੇ ਲੱਛਣ ਹੁੰਦੇ ਨੇ, ਰਾਣੀ ਖੇਤ ਦੀ ਬਿਮਾਰੀ ਹੁੰਦੀ ਹੈ ਵੀਰੇ, ਇਹਦੇ ਲੱਛਣ ਹੀ ਨੇ। ਤੁਸੀਂ ਚੁੱਪ ਕਰਕੇ ਵੀਰੇ ਅਨਸੋਟੇ ਦਾ ਟੀਕਾ ਪਿਲਾ ਦਿਓ। ਆਪਾਂ ਵੀਡੀਓ ਵੀ ਬਣਾਈ ਹੋਈ ਆ, ਆਪਾਂ ਤੁਹਾਨੂੰ ਹੁਣ ਵੀ ਦੱਸਤਾ ਵੀ ਕਿਵੇਂ ਪਿਲਾਉਣਾ ਇਹ ਟੀਕਾ, ਤੇ ਪਿਲਾ ਦਿਓ ਵੀਰੇ, ਤੁਹਾਡੇ ਕਬੂਤਰ ਐਨ ਤੰਦਰੁਸਤ ਰਹਿਣਗੇ ਯਾਰ, ਵੀ ਆਪਣੀ ਗਰੰਟੀ ਆ। ਹਾਂਜੀ ਦੋਸਤੋ, ਅੱਜ ਕਬੂਤਰਾਂ ਨੂੰ ਵੀ ਆਪਾਂ ਜੀ ਧਰਤਾ ਪਾਣੀ ਦਾ ਤਸਲਾ ਭਰ ਕੇ ਤੇ ਨਹਾ ਲੈਣਗੇ ਜੀ। ਇਹ ਨਹਾਉਣ ਲੱਗੇ ਹੋਏ ਨੇ, ਥੋੜ੍ਹੀ ਜਿਹੀ ਪੋਟਾਸ਼ੀਅਮ ਪਾ ਦੇਵੇ ਜੀ ਵਿੱਚ ਚੁਟਕੀ ਕੁ, ਉਹਦੇ ਨਾਲ ਨਾਲ ਤਾਂ ਸਾਫ਼ ਸੂਫ ਹੋ ਜਾਂਦੇ ਨੇ ਵਧੀਆ। ਤੇ ਧੁੱਪ ਵਧੀਆ ਨਿਕਲੀ ਹੋਈ ਆ ਜੀ ਅੱਜ, ਮੌਸਮ ਸਾਫ਼ ਸੀਗਾ ਤੇ ਨਹਾ ਲੈਣਗੇ ਜੀ ਕਬੂਤਰ। ਬਾਕੀ ਆਪਾਂ ਉੜਨ ਵਾਲੇ ਕਬੂਤਰ ਤਾਂ ਹੁਣ ਬੰਦੇ ਕਰੇ ਨੇ ਜੀ। ਹੁਣ ਬਾਜ਼ੀਆਂ ਬੂਜ਼ੀਆਂ ਦਾ ਦੋਸਤੋ ਤੁਹਾਨੂੰ ਪਤਾ ਇਹੋ ਜਿਹੀਆਂ ਨੇ, ਜੇ ਕਿਤੇ ਹੋਈ ਤਾਂ ਆਪਣੇ ਕੋਲ ਬੱਚੇ ਜੇ ਉੱਡਦੇ ਨੇ ਛੱਡ ਵੀ ਦੇਵਾਂਗੇ ਜੀ। ਤੇ ਬਾਕੀ ਹੁਣ ਤਾਂ ਬੱਚੇ ਕਢਾਉਣ 'ਤੇ ਜ਼ੋਰ ਦੇਣਾ ਵੱਧ। ਡੋਲੀ ਵੀ ਇੱਕ ਲਾਉਣੀ ਹੈ ਇੱਥੇ, ਆਪਾਂ ਜਾਲ ਲਾਉਣਾ ਦੋਸਤੋ ਇੱਕ, ਇਹਨਾਂ ਦੇ ਮੂਹਰੇ ਆਪਣੀ ਆ ਜਗ੍ਹਾ ਬਣਾਈ ਰੱਖੀ ਹੋਈ ਹੈ ਜੀ। ਤੇ ਇੱਥੇ ਦੋਸਤੋ ਜਾਲ ਲਾਉਂਦੇ ਹਾਂ ਆਪਾਂ ਕਬੂਤਰਾਂ ਨੂੰ, ਨਾਲੇ ਤਾਂ ਆਹ ਕਬੂਤਰ ਆਪਣੇ ਬਾਹਰ ਨਿਕਲ ਆਇਆ ਕਰਨਗੇ ਜੀ, ਇੱਧਰ ਉੜਨ ਵਾਲੇ ਕਬੂਤਰ ਨੇ ਅੱਧੇ। ਤੇ ਬਾਕੀ ਦੋਸਤੋ ਆਪਣੇ ਹੁਣ ਕਬੂਤਰ ਸਾਰੇ ਸੈੱਟ ਹੋ ਜਾਣਗੇ ਫਿਰ। ਭਰਾਵਾਂ ਨੇ ਵੀਰੇ ਕਮੈਂਟ ਕਰੇ ਸੀ, ਭਰਾ ਵਿੱਚ ਕਹਿ ਰਹੇ ਨੇ ਯਾਰ ਕਬੂਤਰ ਵੀ ਘੁੰਗਣੀ ਜਿਹੀ ਮਾਰ ਕੇ ਇਕੱਠੇ ਜਿਹੇ ਹੋ ਕੇ ਬਹਿੰਦੇ ਨੇ ਤੇ ਹਰੀਆਂ ਬਿੱਠਾਂ ਮਾਰਦੇ ਨੇ। ਵੀਰੇ ਜਿਵੇਂ ਕਬੂਤਰ ਤੁਹਾਡਾ ਹਰੀਆਂ ਬਿੱਠਾਂ ਮਾਰਦਾ ਹੁੰਦਾ, ਜਾਂ ਤਾਂ ਸ਼ੁਰੂਆਤ ਦੇ ਵਿੱਚ ਤੁਸੀਂ ਬੈਟਨੀਸੋਲ ਦੀ ਗੋਲੀ ਦੇ ਦਿਆ ਕਰੋ ਵੀਰੇ, ਅੱਧੀ ਸਵੇਰੇ ਦੇ ਦਿਆ ਕਰੋ, ਅੱਧੀ ਸ਼ਾਮ ਨੂੰ, ਦੋ ਦਿਨ ਦੇ ਦਿਓ, ਉਹਦੇ ਨਾਲ ਵੀ ਕਬੂਤਰ ਠੀਕ ਹੋ ਜਾਂਦਾ ਜੀ। ਜੇ ਤੁਹਾਨੂੰ ਥੋੜ੍ਹਾ ਜਿਹਾ ਵੱਧ ਲੱਗਦਾ ਕੰਮ ਤਾਂ ਜੈਨਫਲਕਸ ਓ ਜ਼ੈਡ ਲੈ ਆਓ, ਉਹਦਾ ਅੱਠਵਾਂ ਹਿੱਸਾ ਤੇ ਵੀਰੇ ਦੋ ਤਿੰਨ ਦਿਨ ਦੇ ਦਿਓ ਲਗਾਤਾਰ ਦੋ ਟਾਈਮ, ਤੇ ਨਾਲ ਪਾਵਰ ਸਟਾਪ ਦੇ ਦਿਓ, ਤੁਹਾਡਾ ਕਬੂਤਰ ਵੀਰੇ ਬਿਲਕੁਲ ਠੀਕ ਹੋ ਜਾਊਗਾ। ਜਿਹੜੇ ਭਰਾਵਾਂ ਦੇ ਨਾ ਵਾਧਾ ਵੱਧ ਗਿਆ ਵੀ ਕਬੂਤਰ ਖਾਂਦੇ ਪੀਂਦੇ ਵੀ ਨਹੀਂ ਹੈਗੇ ਕੁਛ, ਖਾਣਾ ਪੀਣਾ ਵੀ ਛੱਡ ਕੇ ਅਤੇ ਇਕੱਠੇ ਜਿਹੇ ਹੋ ਕੇ ਸਾਈਡ ਜਿਹੀ 'ਤੇ ਲਾ ਕੇ ਬੈਠੇ ਰਹਿੰਦੇ ਨੇ। ਉਹਨਾਂ ਦਾ ਤਾਂ ਵੀਰੇ ਫਿਰ ਹੁਣ ਐਂ ਆ ਵੀ ਜੈਂਟਾਮਾਈਸੀਨ ਦਾ ਟੀਕਾ ਆਉਂਦਾ ਵੀਰੇ, ਉਹ ਟੀਕਾ ਲਿਆਓ, ਮੈਂ ਫੋਟੋ ਵੀ ਲਾ ਦੂੰ ਉਹਦੀ, ਅਤੇ ਉਹ ਟੀਕਾ ਲੈ ਆਓ ਵੀਰੇ। ਉਹ ਟੀਕਾ ਲਿਆ ਕੇ ਤੁਸੀਂ ਜ਼ੀਰੋ ਪੁਆਇੰਟ ਦੋ ਐਮ ਐਲ ਚਾਹੇ ਪੱਟ 'ਚ ਲਾ ਦਿਓ, ਚਾਹੇ ਢਿੱਡ 'ਚ ਲਾ ਦਿਓ, ਅਤੇ ਦੋ ਦਿਨ ਵੀਰੇ ਟੀਕਾ ਲਾਓ ਉਹ ਕਬੂਤਰ ਨੂੰ, ਅਤੇ ਉਹੀ ਕਬੂਤਰ ਵੀਰੇ ਹੁਣ ਜਾਨ ਬਚਾ ਸਕਦਾ ਕਬੂਤਰ ਦੀ। ਨਹੀਂ ਵੀਰੇ ਕੋਈ ਹੱਲ ਨਹੀਂ ਹੈਗਾ। ਤਾਂ ਹੀ ਤਾਂ ਭਰਾ ਤੁਹਾਨੂੰ ਕਹਿਣਾ ਹੁੰਦਾ ਵੀ ਪਹਿਲਾਂ ਵੀਰੇ ਟਰੀਟਮੈਂਟ ਸ਼ੁਰੂ ਕਰ ਦਿਆ ਕਰੋ ਕਬੂਤਰ ਦਾ, ਜਦ ਕਬੂਤਰ ਦੀ ਮਾੜੀ ਜਿਹੀ ਸ਼ੁਰੂਆਤ ਹੀ ਹੁੰਦੀ ਆ। ਜਦ ਨਾ ਵੀਰੇ ਆ ਮੌਕਾ ਲੰਘ ਜਾਂਦਾ ਅਤੇ ਫਿਰ ਉਦੋਂ ਮਗਰੋਂ ਵੀਰੇ ਬਹੁਤ ਔਖਾ ਕਬੂਤਰ ਨੂੰ ਬਚਾਉਣਾ। ਜਾਂ ਸਮਝ ਲਓ ਵੀ ਕਬੂਤਰ ਆ ਲਾਸਟ ਸਟੇਜ 'ਚ ਆ ਗਿਆ ਵੀਰੇ, ਫਿਰ ਤਾਂ ਬਚਾਉਣਾ ਬਹੁਤ ਔਖਾ ਹੋ ਜਾਂਦਾ। ਅਤੇ ਵੀਰੇ ਪਹਿਲਾਂ ਹੀ ਧਿਆਨ ਰੱਖੇ ਕਬੂਤਰਾਂ ਦਾ, ਅਤੇ ਜਦ ਵੀ ਕੋਈ ਬੱਚਾ ਆਪਣਾ ਉੜ ਕੇ ਆਉਂਦਾ ਜਾਂ ਦੋ ਤਿੰਨ ਦਿਨ ਬਾਹਰ ਰਹਿ ਕੇ ਆਉਂਦਾ, ਅਤੇ ਉਹਨੂੰ ਵੀਰੇ ਆਏ ਨੂੰ ਸਿੱਧਾ ਖੁੱਡੇ 'ਚ ਨਾ ਵੜਿਆ ਕਰੋ। ਜੇ ਉਹ ਆਪਣਾ ਤਰੀਕਾ ਵੀਰੇ, ਆਪਾਂ ਤਾਂ ਪੈਰ ਪੂਰ ਧੋ ਕੇ ਉਹਦੇ ਅਤੇ ਆਪਣੇ ਦਵਾਈ ਜਿਹੜੀ ਆਪਾਂ ਲਾਉਂਦੇ ਹਾਂ ਜੀਆਂ ਤੋਂ, ਉਹ ਦਵਾਈ ਲਾ ਕੇ ਕਬੂਤਰ ਦੇ ਦੋ ਕੁ ਦਿਨ ਉਹਨੂੰ ਅੱਡ ਰੱਖੀਦਾ ਵੀਰੇ, ਦੋ ਤਿੰਨ ਦਿਨ ਫੇਰ ਖੁੱਡੇ 'ਚ ਵਾੜੀਦਾ। ਨਹੀਂ ਵੀਰੇ ਜਿਹੜੇ ਕਬੂਤਰ ਬਾਹਰ ਰਹਿ ਕੇ ਆਉਂਦੇ ਨੇ ਤੁਹਾਡੇ ਦੋ ਚਾਰ ਦਿਨ, ਉਹ ਕਬੂਤਰ ਵੀ ਵੀਰੇ ਬਿਮਾਰੀ ਘਰੇ ਲੈ ਆਉਂਦੇ ਨੇ। ਨਹੀਂ, ਸੰਪਰਕ ਤੋਂ ਬਿਨਾਂ ਵੀਰੇ ਬਿਮਾਰੀ ਨਹੀਂ ਆਉਂਦੀ ਆਪਣੇ ਖੁੱਡੇ 'ਚ। ਇਹ ਵੀ ਵਾਇਰਸ ਚੱਲਿਆ ਹੋਇਆ ਇਹ, ਜਿਹੜਾ ਆਪਣੇ ਆਹ ਘੁੰਗਣੀ ਜਿਹੀ ਮਾਰ ਕੇ ਕਬੂਤਰ ਬਹਿੰਦੇ ਨੇ, ਹਰੀਆਂ ਬਿੱਠਾਂ ਮਾਰਦੇ ਨੇ ਕਬੂਤਰ, ਦਾਣਾ ਪਾਣੀ ਵੀ ਛੱਡ ਜਾਂਦੇ ਨੇ, ਸੁੰਨ ਜਿਹੇ ਹੋ ਕੇ ਬੈਠੇ ਰਹਿੰਦੇ ਨੇ। ਇਹ ਵੀਰੇ ਵਾਇਰਸ ਆ, ਵਾਇਰਸ ਚੱਲ ਰਿਹਾ ਇਹ। ਅਤੇ ਇੱਕ ਆਪਣੇ ਟੈਰਾਮਾਈਸਿਨ ਦਾ ਟੀਕਾ ਵੀ ਹੁੰਦਾ, ਉਹ ਵੀ ਬਾਈ ਲਿਆ ਕੇ ਰੱਖਿਓ। ਅਤੇ ਉਹ ਜਾਣੀ ਤੁਸੀਂ ਦੂਜੇ ਤੀਜੇ ਦਿਨ ਜਾਂ ਤੁਹਾਨੂੰ ਪਤਾ ਲੱਗ ਗਿਆ ਵੀਰੇ ਕਬੂਤਰ ਤੁਹਾਡਾ ਰਿਕਵਰ ਹੋਣ ਲੱਗ ਗਿਆ, ਤੀਜੇ ਚੌਥੇ ਕੁ ਦਿਨ ਜਾ ਕੇ ਫਿਰ ਟੈਰਾ ਮਾਈ ਸਾਈਕਲਿੰਗ ਦਾ ਜਿਹੜਾ ਟੀਕਾ ਆਉਂਦਾ ਵੀਰੇ, ਉਹ ਜ਼ੀਰੋ ਪੁਆਇੰਟ ਦੋ ਐਮ ਐਲ ਫਿਰ ਉਹ ਲਾ ਦਿਓ ਟੀਕਾ, ਤੁਹਾਡੇ ਕਬੂਤਰ ਦੀ ਜਾਨ ਬਚ ਜੂ ਵੀਰੇ ਉਹਦੇ ਨਾਲ। ਆਹ ਦਿਨਾਂ ਆਹ ਦਿਨਾਂ ਵਿੱਚ ਵੀਰੇ ਜ਼ਿਆਦਾਤਰ ਤੁਸੀਂ ਪਰਹੇਜ਼ ਵੀ ਰੱਖਿਆ ਕਰੋ ਵੀ ਕਿਸੇ ਭਰਾ ਤੋਂ ਕਬੂਤਰ ਲੈ ਲੂ ਕੇ ਨਾ ਆਇਆ ਕਰੋ, ਕਿਉਂਕਿ ਅੱਜ ਕੱਲ੍ਹ ਵੀਰੇ ਵਾਇਰਸ ਇੱਕ ਨਹੀਂ ਆ ਜਾਂਦਾ ਜਦ ਆਪਾਂ ਕਿਸੇ ਤੋਂ ਕਬੂਤਰ ਲੈ ਆਉਂਦੇ ਹਾਂ ਜੀ। ਅਤੇ ਵਾਇਰਸ ਸਮਝ ਲਓ ਤੁਸੀਂ ਵਾਇਰ ਨੂੰ ਵਾਇਰਸ ਨੂੰ ਸੱਦ ਲਿਆ ਜੀ ਆਪਦੇ ਘਰੇ ਜੇ ਆਪਣਾ ਕਿਸੇ ਤੋਂ ਕਬੂਤਰ ਲੈ ਕੇ ਆਉਂਦੇ ਹੋ ਵੀਰੇ ਤੁਸੀਂ। ਕਬੂਤਰ ਨਾ ਵੀਰੇ ਕਿਸੇ ਤੋਂ ਲੈ ਕੇ ਆਇਆ ਕਰੋ, ਕਿਉਂਕਿ ਅੱਜ ਕੱਲ੍ਹ ਨਾ ਹੁਣ ਮੌਸਮ ਚੇਂਜ ਹੋ ਰਿਹਾ ਵੀਰੇ, ਬਹੁਤ ਭਰਾਵਾਂ ਦੇ ਕਬੂਤਰ ਬਿਮਾਰ ਹੋਏ ਹੋਏ ਨੇ। ਆਪਾਂ ਨੂੰ ਹੋਰ ਭਰਾਵਾਂ ਦੇ ਵੀ ਯਾਰ ਫੋਨ ਆਏ ਨੇ, ਕਬੂਤਰ ਵੀਰੇ ਬਹੁਤ ਬਿਮਾਰ ਹੋਏ ਨੇ ਹੁਣ। ਹੁਣ ਤੁਹਾਨੂੰ ਪਤਾ ਵੀ ਪਹਿਲਾਂ ਲਗਾਤਾਰ ਇਹ ਮੀਂਹ ਪੈਂਦੇ ਰਹੇ ਨੇ ਕਿੰਨੇ ਦਿਨ, ਅਤੇ ਹੁਣ ਵੀਰੇ ਧੁੱਪ ਕੈੜੀ ਨਿਕਲਣ ਲੱਗ ਗਈ, ਉਹਦੇ ਕਰਕੇ ਨਾ ਪੜਦਾ ਜਿਹੀ ਹੋ ਗਈ ਖੁੱਡਿਆਂ 'ਚ ਵੀਰੇ। ਜਿੰਨੇ ਆਪਣੇ ਕਬੂਤਰਾਂ ਦੇ ਖੁੱਡੇ ਆਹ ਚੋਏ ਹੋਏ ਸੀਗੇ, ਜਿੰਨੀ ਗਰਮੈਸ਼ ਇਹ ਖੁੱਡਿਆਂ 'ਚ ਸੀ ਵੀਰੇ, ਮੈਂ ਕਹਿੰਦਾ ਕਿਸੇ 'ਚ ਨਹੀਂ ਹੋਣੀ ਯਾਰ। ਅਤੇ ਵੀਰੇ ਆਪਾਂ ਬਸ ਸਮਝ ਲਓ ਵੀ ਟਾਈਮ ਤੋਂ ਟਾਈਮ ਕਬੂਤਰਾਂ ਨੂੰ ਦਵਾਈ ਦਵੂਈ ਦੇਈ ਗਏ ਹਾਂ ਅਤੇ ਆਪਣੇ ਕਬੂਤਰ ਠੀਕ ਹੋ ਗਏ। ਹੁਣ ਆਪਣੀ ਉਹ ਕੱਛ ਟੋਰੀ ਵਾਲੀ ਕਬੂਤਰੀ ਬੈਠੀ ਆ ਜੀ ਜਿਹੜੀ ਤਹਾਂ, ਇਹ ਕਬੂਤਰੀ ਵੀਰੇ ਰੈਸ਼ ਚੱਕਣੋਂ ਹਟ ਗਈ ਸੀਗੀ। ਇਹ ਘਰੇ ਉੱਡਦੀ ਬਹੁਤ ਚੰਗੀ ਸੀਗੀ, ਪਰ ਇਹ ਰੈਸ਼ ਰੋਕਣ ਲੱਗ ਗਈ ਸੀ ਕਬੂਤਰੀ, ਡਾਊਨ ਹੋ ਗਈ ਸੀ ਇਹ। ਅਤੇ ਵੀਰੇ ਆਪਾਂ ਫਿਰ ਇਹਦਾ ਕਰਿਆ ਇਲਾਜ ਅਤੇ ਹੁਣ ਕਬੂਤਰੀ ਐਨ ਫਿੱਟ ਆ ਵੀਰੇ, ਠੀਕ ਆ। ਅਤੇ ਵੀਰੇ ਜਦ ਕੋਈ ਕਬੂਤਰ ਬਿਮਾਰ ਹੁੰਦਾ ਫਿਰ ਜਦ ਤਾਂ ਉਹਨੂੰ ਦਵਾਈ ਦੇਣੀ ਹੀ ਪੈਂਦੀ ਆ। ਬਾਕੀ ਦੋਸਤੋ ਆਪਣੇ ਆ ਬੱਚੇ ਨੇ ਜਿਹੜੇ, ਇਹ ਆਪਾਂ ਹੁਣ ਗਜਾਉਣ ਲੱਗੇ ਹੋਏ ਆ ਜੀ।
ਚਾਰ ਚਾਰ ਪੰਜ ਬੱਚੇ ਨੇ ਇਹ, ਤੇ ਇੱਕ ਉਹ ਪਿੱਛੇ ਬੈਠਾ ਜੀ, ਤੇ ਤਿੰਨ ਬੱਚੇ ਇਹ ਨੇ, ਤੇ ਚਾਰ ਚਾਰ ਬੱਚੇ ਨੇ ਜੀ। ਇਹ ਚਾਰੇ ਬੱਚੇ ਗਜਾਉਣ ਲੱਗੇ ਹੋਏ ਆ। ਬਾਕੀ ਆਪਣੇ ਚਾਰ ਪੰਜ ਬੱਚੇ ਛਤਰੀ ਤੇ ਬੈਠਣ ਵਾਲੇ ਹੋਏ ਹੋਏ ਨੇ, ਤੇ ਆਪਾਂ ਸਾਰੇ ਬੱਚੇ ਹੁਣ ਗਜਾਉਂਦੇ ਆ ਜੀ। ਤੇ ਆਤਿਸ਼ਬਾਜ਼ੀਆਂ ਵੀ ਲੈ ਕੇ ਆਉਂਦੇ ਆ, ਕਿਉਂਕਿ ਲਗੜ ਆਪਣੇ ਪਿੰਡ 'ਚ ਬਹੁਤ ਪੈਂਦੀ ਆ ਜੀ। ਅੱਜ ਅੱਜ ਵੀ ਲੈ ਗਈ ਕਬੂਤਰ ਚੱਕ ਕੇ ਆਪਣੇ ਯਾਰ ਦੋਸਤ ਦਾ ਮੁੰਡੇ ਦਾ, ਤੇ ਬਹੁਤ ਬੁਰਾ ਹਾਲ ਆ ਜੀ। ਲਿਆਉਂਦੇ ਆ ਆਪਾਂ ਵੀਰੇ ਆਤਿਸ਼ਬਾਜ਼ੀਆਂ, ਤੇ ਤਾਂ ਬਚੇ ਗਜਾ ਹੋਣਗੇ ਜੀ। ਤੇ ਵੀਰੇ ਬਾਕੀ ਇਹ ਆ ਯਾਰ, ਜੇ ਆਪਾਂ ਟਾਈਮ ਤੋਂ ਟਾਈਮ ਵੀਰੇ ਕਬੂਤਰਾਂ ਨੂੰ ਦਵਾਈ ਟਾਈਮ ਸਿਰ ਦੇਵੋਗੇ ਨਾ, ਤਾਂ ਵੀਰੇ ਕੋਈ ਇਹੋ ਜਿਹਾ ਚੱਕਰ ਨਹੀਂ ਪੈਂਦਾ ਹੈਗਾ। ਹੁਣ ਤੁਹਾਡੇ ਸਾਹਮਣੇ ਆਪਣੇ ਯਾਰ ਕਿੱਥੋਂ ਕਬੂਤਰ ਨਿਕਲੇ ਨੇ, ਆਪਾਂ ਦੂਜੇ ਮਹੀਨੇ ਕਬੂਤਰ ਬਾਜ਼ੀਆਂ ਦੇ ਵੀ ਬਚਾ ਤੇ। ਆਹ ਸਾਰੇ ਕਬੂਤਰ ਦੇਖ ਲਓ ਆਪਣੇ ਠੀਕ ਹੋਏ ਬੈਠੇ ਨੇ, ਬਿਮਾਰੀ ਵਾਲੇ ਕਬੂਤਰ ਨੇ। ਆ ਤੁਸੀਂ ਦੇਖਦੇ ਹੀ ਹੋ ਭਰਾਵੋ, ਕਿਉਂਕਿ ਤੁਹਾਡੇ ਨਾਲ ਆਪਾਂ ਹਰੇਕ ਵੀਡੀਓ ਸ਼ੇਅਰ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਵੀਰੇ ਵੀ ਜੋ ਆਪਣਾ ਐਕਸਪੈਰੀਮੈਂਟ ਕਰਦੇ ਹਾਂ ਤੁਹਾਡੇ ਨਾਲ ਵੀ ਸ਼ੇਅਰ ਕਰ ਰਹੇ ਹਾਂ। ਤੇ ਆਪਾਂ ਵੀਰੇ ਚੀਜ਼ ਤੁਹਾਨੂੰ ਉਹੀ ਦਿਖਾਵਾਂਗੇ ਜਿਹਦਾ ਕੋਈ ਰਿਜ਼ਲਟ ਮਿਲੂਗਾ ਜਾਂ ਆਪਾਂ ਆਪ ਵਰਤੀ ਹੋਊਗੀ, ਆਪਾਂ ਨੂੰ ਪਤਾ ਹੋਊਗਾ। ਨਹੀਂ ਵੀਰੇ ਆਪਾਂ ਇਹੋ ਜਿਹੀ ਚੀਜ਼ ਨਹੀਂ ਤੁਹਾਨੂੰ ਦੱਸਦੇ ਵੀ ਜੇ ਕਦੇ ਕਿਸੇ ਭਰਾ ਦਾ ਨੁਕਸਾਨ ਹੋਵੇ। ਆਪਾਂ ਕਹਿੰਦੇ ਹਾਂ ਬਾਈ ਤੁਹਾਡੇ ਕਬੂਤਰ ਤੰਦਰੁਸਤ ਰਹਿਣ। ਮੈਨੂੰ ਪਤਾ ਬਾਈ ਜਦ ਕਿਸੇ ਬੰਦੇ ਦੇ ਕਬੂਤਰ ਬਿਮਾਰ ਹੁੰਦੇ ਨੇ ਤਾਂ ਕੀ ਉਹਦੇ ਮਨ 'ਤੇ ਬੀਤਦੀ ਆ। ਮੈਨੂੰ ਪਤਾ ਵੀਰੇ, ਮੈਂ ਦੋ ਤਿੰਨ ਮਹੀਨੇ ਬਹੁਤ ਔਖੇ ਕੱਟੇ ਨੇ। ਪਰ ਬਾਈ ਇਹ ਉਹ ਨਹੀਂ ਸਮਝ ਸਕਦਾ ਜਿਹਨੂੰ ਕਬੂਤਰਾਂ ਨੂੰ ਮਤਲਬ ਨੂੰ ਰੱਖੇ ਹੋਏ ਨੇ, ਜਿਹਨੂੰ ਸ਼ੌਂਕ ਨੂੰ ਸ਼ੌਂਕ ਨਾਲ ਰੱਖੀ ਹੋਈ ਆ ਚੀਜ਼, ਉਹਨੂੰ ਪਤਾ ਹੁੰਦਾ ਵੀਰੇ ਵੀ ਇਹਨਾਂ ਦਾ ਦੁੱਖ ਕੀ ਆ। ਬਾਕੀ ਵੀਰੇ ਹੁਣ ਆਪਣੀਆਂ ਯਾਰ ਵਿੱਚ ਕਬੂਤਰੀਆਂ ਆਂਡੇ ਊਂਡੇ ਧਰਨੋਂ, ਜਿਵੇਂ ਵੱਡੀਆਂ ਕਬੂਤਰੀਆਂ ਹੋ ਗਈਆਂ ਯਾਰ, ਆਂਡੇ ਧਰਨੋਂ ਹਟ ਗਈਆਂ। ਬਾਕੀ ਸਾਲੀ ਕਿਸਮਤ ਵੀ ਇਹੋ ਜਿਹੀ ਆਪਣੀ ਵੀ ਜ਼ਿਆਦਾ ਕੋਈ ਜੋੜੇ ਦਾ ਕਿਸੇ ਦਾ ਤਾ ਪੈ ਜਾਂਦਾ ਵਧੀਆ, ਬੱਚੇ ਉੱਡਣ ਲੱਗ ਜਾਂਦੇ ਨੇ, ਜਾਂ ਤਾਂ ਕਬੂਤਰੀ ਆਂਡੇ ਧਰਾਉਣੋਂ ਹਟ ਜਾਂਦੀ ਹੈ ਜੀ, ਜਾਂ ਕੋਈ ਮਰ ਜਾਂਦਾ, ਜਾਂ ਕੁਛ ਕੋਈ ਨਾ ਕੋਈ ਗੱਲਬਾਤ ਹੋ ਜਾਂਦੀ ਆ ਅਤੇ ਜੋੜਾ ਖਰਾਬ ਹੋ ਜਾਂਦਾ। ਆਪਣੀ ਤਿੰਨ ਚਾਰ ਸਾਲ ਮਗਰੋਂ ਵਧੀਆ ਜੋੜੇ ਬਣਦੇ ਨੇ ਜੀ, ਤਾਂ ਲੱਗਦਾ। ਬਾਕੀ ਪਰਮਾਤਮਾ ਦੀ ਕਿਰਪਾ ਨਾਲ ਜੀ ਕਬੂਤਰ ਆਪਣੇ ਕੋਲ ਸਾਰੇ ਹੀ ਬੈਠੇ ਨੇ, ਅਤੇ ਐਤਕੀ ਆਪਾਂ ਪੂਰੀ ਮਿਹਨਤ ਕਰਨੀ ਆ ਜੀ, ਅਤੇ ਕਬੂਤਰ ਗਾਹਾਂ ਨੂੰ ਆਪਾਂ ਵਧੀਆ ਦੋ ਹਜ਼ਾਰ ਛੱਬੀ ਦੇ ਵਿੱਚ ਵਧੀਆ ਬਾਜ਼ੀਆਂ ਛੱਡਾਂਗੇ ਜੀ। ਬਾਕੀ ਪਰਮਾਤਮਾ ਸੁੱਖ ਰੱਖੇ ਜੀ ਕਬੂਤਰਾਂ ਦੇ, ਤੰਦਰੁਸਤ ਰਹਿਣ ਜਾਨਵਰ ਆਪਣੇ। ਜਿਹੜੇ ਆਪਾਂ ਨਵੇਂ ਬੱਚੇ ਕਢਾ ਰਹੇ ਹਾਂ ਜੀ, ਉਹਨਾਂ ਦੀ ਪੂਰੀ ਵਧੀਆ ਸੇਵਾ ਕਰਾਂਗੇ ਐਤਕੀ, ਅਤੇ ਬਾਕੀ ਪਰਮਾਤਮਾ ਦੇ ਹੱਥ ਆ ਜੀ।